ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਘਰ ਵਿੱਚ ਬਣਾਉਣ ਲੱਗੇ ਸੀ ਆਲੂ ਪਾਲਕ ਦੇ ਪਕੌੜੇ। ਤੇ ਇੱਥੇ ਆਪਾਂ ਨੇ ਦੋ ਕੌਲੀਆਂ ਬੇਸਣ ਦੀਆਂ ਲੈ ਲਈਆਂ ਨੇ ਤੇ ਪਾਲਕ ਆਪਾਂ ਕੱਟ ਲਈ ਹੈ ਤੇ ਨਾਲ ਹੀ ਦੋ ਤਿੰਨ ਚਮਚੇ ਜਿਹੜੀ ਹਰੀ ਮਿਰਚ ਦੇ ਆਪਾਂ ਨੇ ਲਏ ਨੇ, ਕੁੱਟ ਲਏ ਸੀ, ਤੇ ਧਨੀਆ ਤੇ ਆਲੂ। ਚਾਰ ਪੰਜ ਆਪਾਂ ਵੱਡੇ ਸਾਈਜ਼ ਦੇ ਆਲੂ ਲਏ ਨੇ ਤੇ ਆਪਾਂ ਨੇ ਇਸ ਤਰੀਕੇ ਨਾਲ ਲੰਬੇ ਸਾਈਜ਼ ਦੇ ਕੱਟ ਲਏ ਨੇ। ਬੇਸਣ ਮੈਂ ਪਹਿਲਾਂ ਪਰਾਤ ਵਿੱਚ ਛਾਣ ਲਿਆ ਸੀ ਤੇ ਹੁਣ ਆਪਾਂ ਬੇਸਣ ਨੂੰ ਇਸ ਕੌਲੇ ਵਿੱਚ ਕੱਢ ਦਿੱਤਾ ਏ। ਤੇ ਆਪਾਂ ਹੁਣ ਇੱਥੇ ਪਹਿਲਾਂ ਆਲੂਆਂ ਨੂੰ ਪਾ ਲਵਾਂਗੇ ਪਰਾਤ ਵਿੱਚ। ਆਲੂ ਮੈਂ ਚੰਗੀ ਤਰ੍ਹਾਂ ਨਾਲ ਧੋ ਲਏ ਸੀ। ਹੁਣ ਆਲੂ ਨੇ ਜਿਹੜੇ ਉਹ ਨਵੇਂ ਆ ਰਹੇ ਨੇ ਤੇ ਉਹਨਾਂ ਤੇ ਮਿੱਟੀ ਬਹੁਤ ਜ਼ਿਆਦਾ ਲੱਗੀ ਹੁੰਦੀ ਹੈ ਤੇ ਆਪਾਂ ਨੂੰ ਆਲੂ ਆ ਜਿਹੜੇ ਚੰਗੀ ਤਰ੍ਹਾਂ ਨਾਲ ਧੋ ਲੈਣੇ ਚਾਹੀਦੇ ਆ। ਆਲੂ ਪਾਉਣ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਪਾਲਕ ਪਾ ਦੇਵਾਂਗੇ। ਨਾਲ ਹੀ ਧਨੀਆ। ਪਾਲਕ, ਧਨੀਆ ਤੇ ਆਲੂ, ਇਹਨਾਂ ਨੂੰ ਆਪਾਂ ਪਹਿਲਾਂ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ ਨਾਲ। ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੇ ਆ, ਵੈਸੇ ਤਾਂ ਬਣਾਉਣੇ ਆਉਂਦੇ ਨੇ ਸਭ ਨੂੰ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਹਾਂਜੀ, ਪਹਿਲਾਂ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦੇਵਾਂਗੇ। ਨਮਕ ਤੇ ਮਿਰਚਾਂ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ ਇਹਦੇ 'ਚ। 1.5 ਕੁ ਚਮਚਾ ਆਪਾਂ ਇੱਥੇ ਹਲਦੀ ਦਾ ਪਾਵਾਂਗੇ। ਥੋੜ੍ਹਾ ਜਿਹਾ ਇਹਦੇ 'ਚ ਪਾਵਾਂਗੇ ਆਪਾਂ ਜੀਰਾ। ਨਾਲ ਹੀ ਆਪਾਂ ਇੱਥੇ ਥੋੜ੍ਹਾ ਜਿਹਾ ਗਰਮ ਮਸਾਲਾ, ਅੱਧਾ ਕੁ ਚਮਚਾ, ਤੇ 1 ਚਮਚਾ ਆਪਾਂ ਇੱਥੇ ਪਾਵਾਂਗੇ ਧਨੀਆ ਪਾਊਡਰ ਤੇ ਜੀਰੇ ਦਾ। ਤੁਸੀਂ ਲਸਣ ਵੀ ਇਹਦੇ ਵਿੱਚ ਪਾ ਸਕਦੇ ਹੋ ਪੀਸ ਕੇ। ਤੇ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਅਸੀਂ ਹਰੀ ਮਿਰਚ ਹੀ ਪਾਉਂਦੇ ਹਾਂ ਜ਼ਿਆਦਾਤਰ, ਤੁਸੀਂ ਇੱਥੇ ਲਾਲ ਮਿਰਚ ਵੀ ਪਾ ਸਕਦੇ ਹੋ।
ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਹੈ ਤੇ ਹੁਣ ਆਪਾਂ ਇੱਥੇ ਬੇਸਣ ਪਾਵਾਂਗੇ ਥੋੜਾ ਥੋੜਾ ਕਰਕੇ, ਕਿਉਂਕਿ ਜਿਹੜਾ ਆਪਣਾ ਨਮਕ ਆ ਉਹ ਪਾਣੀ ਛੱਡ ਦਿੰਦਾ ਏ। ਤਾਂ ਆਪਾਂ ਪਹਿਲਾਂ ਥੋੜਾ ਜਿਹਾ ਬੇਸਣ ਪਾਵਾਂਗੇ, ਪਾਣੀ ਆਪਾਂ ਫਿਰ ਲੋੜ ਮੁਤਾਬਕ ਇਹਦੇ ਵਿੱਚ ਪਾ ਲਵਾਂਗੇ। ਤਿਆਰ ਹੋ ਗਿਆ ਏ ਪਕੌੜਿਆਂ ਦਾ। ਹੁਣ ਆਪਾਂ ਇਹਨੂੰ 5 ਮਿੰਟ ਲਈ ਰੈਸਟ ਤੇ ਰੱਖ ਦੇਵਾਂਗੇ। ਜਿੰਨੇ ਵੀ ਆਪਾਂ ਮਸਾਲੇ ਇਹਦੇ 'ਚ ਪਾਏ ਆ, ਨੂਣ, ਮਿਰਚ, ਮਸਾਲਾ, ਹਲਦੀ, ਸਾਰਾ ਉਹ ਜਿਹੜਾ ਪਕੌੜਿਆਂ ਦੇ ਵਿੱਚ, ਆਲੂਆਂ ਦੇ ਵਿੱਚ ਰਚ ਜਾਵੇਗਾ। ਤੇ ਜਦ ਤੱਕ ਆਪਾਂ ਤੇਲ ਆ ਜਿਹੜਾ ਗਰਮ ਕਰ ਲੈਂਦੇ ਆ। ਤੇ ਇੱਥੇ ਮੈਂ ਪਾਲਕ ਥੋੜੀ ਜਿਹੀ ਘੱਟ ਲਈ ਆ ਤੇ ਆਲੂ ਜ਼ਿਆਦਾ ਲਏ ਆ, ਕਿਉਂਕਿ ਬੱਚੇ ਪਾਲਕ ਵਾਲੇ ਘੱਟ ਖਾਂਦੇ ਆ ਤੇ ਆਲੂ ਵਾਲੇ ਜ਼ਿਆਦਾ ਖਾਣੇ ਪਸੰਦ ਕਰਦੇ ਆ। ਤੇ ਹੁਣ ਆਪਾਂ ਤੇਲ ਗਰਮ ਕਰ ਲੈਂਦੇ ਆ ਸਰੋਂ ਦਾ। ਹਾਂਜੀ, ਕੜਾਹੀ ਵਿੱਚ ਆਪਾਂ ਤੇਲ ਪਾ ਦਿੱਤਾ ਹੈ ਸਰੋਂ ਦਾ ਤੇ ਤੇਲ ਆਪਣਾ ਗਰਮ ਹੋਣਾ ਸ਼ੁਰੂ ਹੋ ਗਿਆ ਹੈ। ਤੇ ਜਦੋਂ ਇਹ ਚੰਗਾ ਗਰਮ ਹੋ ਜਾਵੇ ਤੇਲ, ਫਿਰ ਆਪਾਂ ਇਹਦੇ ਵਿੱਚ ਪਕੌੜੇ ਪਾਵਾਂਗੇ। ਤੇਲ ਆਪਣਾ ਚੰਗੀ ਤਰ੍ਹਾਂ ਕੜ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਕੌੜੇ ਪਾਵਾਂਗੇ। ਤੇ ਜਿਹੜਾ ਬੈਟਰ ਆਪਾਂ ਤਿਆਰ ਕਰਿਆ ਸੀ, ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ ਦੁਬਾਰਾ। ਥੋੜੇ ਜਿਹਾ ਲੈ ਲੈਣੇ ਆ ਆਪਾਂ ਹੱਥ ਦੇ ਉੱਤੇ ਪਹਿਲਾਂ, ਥੋੜਾ ਥੋੜਾ ਕਰਕੇ ਆਪਾਂ ਇਦਾਂ ਪਾਈ ਜਾਣੇ ਆ। ਜਿੰਨਾ ਕੁ ਲੱਗਦਾ ਤੁਹਾਨੂੰ ਵੀ ਆਪਣੇ ਪੈ ਜਾਣੇ ਆ ਪਕੌੜੇ ਇੱਕ ਪੂਰ ਵਿੱਚ, ਉਨੇ ਕੁ ਆਪਾਂ ਪਾ ਲੈਣੇ ਆ। ਇਹਨੂੰ ਆਪਾਂ ਹੁਣ 2 ਮਿੰਟ ਹਿਲਾਉਣਾ ਨਹੀਂ ਹੈਗਾ। ਜਦੋਂ ਥੋੜੇ ਜਿਹੇ ਪੱਕ ਕੇ ਉੱਪਰ ਨੂੰ ਆ ਗਏ ਤਾਂ ਆਪਾਂ ਇਹਨੂੰ ਹਿਲਾਉਣਾ ਹੈ। ਬਹੁਤ ਹੀ ਕ੍ਰਿਸਪੀ ਆਪਣੇ ਪਕੌੜੇ ਬਣ ਕੇ ਤਿਆਰ ਹੋਣਗੇ, ਜਿੱਦਾਂ ਵਿਆਹਾਂ ਦੇ ਵਿੱਚ ਹੁੰਦੇ ਆ। ਵਿਆਹਾਂ ਵਾਲੇ ਤਾਂ ਵੈਸੇ ਜ਼ਿਆਦਾ ਮਸਾਲੇ ਵਗੈਰਾ ਪਾ ਦਿੰਦੇ ਆ, ਪਰ ਜਿਹੜਾ ਆਪਾਂ ਘਰ ਦੇ ਵਿੱਚ ਬਣਾ ਕੇ ਖਾਂਦੇ ਆ ਨਾਰਮਲ ਮਸਾਲਿਆਂ ਦੇ ਨਾਲ ਪਕੌੜੇ, ਉਹ ਵਧੀਆ ਹੁੰਦੇ ਆ।
ਇੱਧਰ ਆਪਾਂ ਚਾਹ ਲਈ ਪਾਣੀ ਹੈ ਜਿਹੜਾ ਰੱਖ ਦਿੱਤਾ, ਪਾਣੀ ਹਲੇ ਗਰਮ ਹੋ ਰਿਹਾ ਹੈ। ਜਦੋਂ ਪਾਣੀ ਚੰਗੀ ਤਰ੍ਹਾਂ ਗਰਮ ਹੋ ਗਿਆ ਤਾਂ ਆਪਾਂ ਇਹਦੇ ਵਿੱਚ ਦੁੱਧ, ਚਾਹ ਪੱਤੀ ਤੇ ਚੀਨੀ ਪਾ ਦੇਵਾਂਗੇ। ਇੱਕ ਪੂਰ ਬਣਨ ਨੂੰ ਮੋਸਟਲੀ 3 ਕੁ ਮਿੰਟ ਲੱਗਦੇ ਆ। 3 ਕੁ ਮਿੰਟ ਦੇ ਵਿੱਚ ਇਹ ਬਹੁਤ ਹੀ ਵਧੀਆ ਕ੍ਰਿਸਪੀ ਬਣ ਕੇ ਆਪਣੇ ਪਕੌੜੇ ਤਿਆਰ ਹੋ ਜਾਣੇ ਆ। ਪਕੌੜੇ ਆਪਣੇ ਬਣ ਚੁੱਕੇ ਆ ਤੇ ਇੱਧਰ ਆਪਾਂ ਇੱਕ ਅਖਬਾਰ ਦੇ ਵਿੱਚ, ਪਲੇਟ ਦੇ ਵਿੱਚ ਅਖਬਾਰ ਰੱਖ ਲਿਆ ਹੈ ਤੇ ਹੁਣ ਆਪਾਂ ਪਕੌੜੇ ਕੱਢ ਲਵਾਂਗੇ। ਮੋਸਟਲੀ ਘਰਾਂ ਦੇ ਵਿੱਚ ਇਦਾਂ ਹੀ ਪਕੌੜੇ ਬਣਦੇ ਆ ਪਾਲਕ ਤੇ ਆਲੂ ਦੇ। ਦੂਸਰਾ ਪੂਰ ਆਪਾਂ ਉਦੋਂ ਪਾਉਣਾ ਹੈ ਜਦੋਂ ਆਪਣਾ ਘਿਓ ਦੁਬਾਰਾ ਤੋਂ ਚੰਗੀ ਤਰ੍ਹਾਂ ਨਾਲ ਗਰਮ ਹੋ ਗਿਆ ਹੈ। ਆਪਾਂ ਨਾਲ ਦੀ ਨਾਲ ਲਗਾਤਾਰ ਇਹਦੇ ਵਿੱਚ ਪਕੌੜੇ ਨਹੀਂ ਪਾਉਣੇ ਹੈਗੇ ਤਲਣ ਲਈ, ਫਿਰ ਪਕੌੜੇ ਜਿਹੜੇ ਕੱਚੇ ਰਹਿ ਜਾਂਦੇ ਆ। ਆਪਾਂ ਜਦੋਂ ਇਹ ਤੇਲ ਗਰਮ ਹੋ ਗਿਆ ਦੁਬਾਰਾ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ। ਦੂਸਰਾ ਪੂਰ ਵੀ ਆਪਣਾ ਬਣ ਗਿਆ ਹੈ, ਇਹਨੂੰ ਵੀ ਆਪਾਂ ਕੱਢ ਲੈਂਦੇ ਹਾਂ। ਸਰੋਂ ਦੇ ਤੇਲ ਦੇ ਵਿੱਚ ਪਕੌੜੇ ਆ ਜਿਹੜੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੇ ਆ, ਕਰਾਰੇ ਤੇ ਕ੍ਰਿਸਪੀ। ਚਾਹ ਵੀ ਬਣ ਰਹੀ ਆ।
ਹਾਂਜੀ, ਚਾਹ ਨਾਲ ਆਪਣੇ ਪਕੌੜੇ ਬਣ ਕੇ ਤਿਆਰ ਨੇ। ਆਜੋ ਜੀ, ਜਿਹਨੇ ਜਿਹਨੇ ਖਾਣੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਤੇ ਚਾਟ ਮਸਾਲਾ ਆਪਾਂ ਥੋੜਾ ਜਿਹਾ ਪਕੌੜਿਆਂ ਦੇ ਉੱਤੇ ਪਾ ਲਵਾਂਗੇ। ਬਹੁਤ ਹੀ ਟੇਸਟੀ ਪਕੌੜੇ ਆਪਣੇ ਬਣ ਕੇ ਤਿਆਰ ਹੋ ਗਏ ਨੇ। ਤੁਸੀਂ ਵੀ ਇਸ ਤਰੀਕੇ ਨਾਲ ਘਰ ਵਿੱਚ ਬਣਾਓ ਤੇ ਆਪ ਖਾਓ ਤੇ ਬੱਚਿਆਂ ਨੂੰ ਵੀ ਖਵਾਓ।